ਅਜਨਾਲਾ ਤੋਂ ਇਸ ਮੌਕੇ ਦੀ ਵੱਡੀ ਖਬਰ ਸਾਹਮਣੇ ਆਈ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਅੱਜ ਅਜਨਾਲਾ ਪਹੁੰਚ ਕੇ ਉਹਨਾਂ ਦੇ ਵੱਲੋਂ ਹੜ੍ਹ ਪ੍ਰਭਾਵਿਤ ਪਰਿਵਾਰਾਂ ਨੂੰ ਮੁਆਵਜ਼ੇ ਦੇ ਚੈੱਕ ਸੌਂਪੇ ਗਏ ਨੇ। ਇਹ ਦੇਸ਼ ਦੇ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸਰਕਾਰ ਨੇ ਨੁਕਸਾਨ ਦੇ ਸਿਰਫ 30 ਦਿਨਾਂ ਦੇ ਅੰਦਰ ਅੰਦਰ ਪ੍ਰਭਾਵਿਤ ਪਰਿਵਾਰਾਂ ਅਤੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਹੋਵੇ। ਮੁੱਖ ਮੰਤਰੀ ਨੇ ਕਿਹਾ ਕਿ ਕਿਸਾਨਾਂ ਦੀ ਹਰ ਮੁਸ਼ਕਲ ਦੇ ਵਿੱਚ ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜ੍ਹੀ ਹੈ। ਹੜ੍ਹ ਨਾਲ ਪ੍ਰਭਾਵਿਤ ਖੇਤਾਂ ਲਈ 20,000 ਪ੍ਰਤੀ ਏਕੜ ਦਾ ਸਭ ਤੋਂ ਵੱਧ ਮੁਆਵਜ਼ਾ ਜਾਰੀ ਕੀਤਾ ਗਿਆ ਹੈ, ਜੋ ਅੱਜ ਤੱਕ ਕਿਸੇ ਵੀ ਰਾਜ ਨੇ ਨਹੀਂ ਦਿੱਤਾ। ਇਸ ਮੌਕੇ ਤੇ ਕਿਸਾਨਾਂ ਦੇ ਚਿਹਰਿਆਂ ਉੱਤੇ ਰਾਹਤ ਦੇ ਆਸਾਰ ਨਜ਼ਰ ਆ ਰਹੇ ਸਨ। ਉਹਨਾਂ ਨੇ ਸਰਕਾਰ ਦੇ ਇਸ ਫੈਸਲੇ ਦਾ ਸਵਾਗਤ ਕੀਤਾ ਅਤੇ ਧੰਨਵਾਦ ਕੀਤਾ ਕਿ ਉਹਨਾਂ ਦੀ ਆਵਾਜ਼ ਸੁਣੀ ਗਈ।
ਮੇਰਾ ਨਾਮ ਸੰਤੋਖ ਸਿੰਘ ਜੀ, ਪਿੰਡ ਕੋਟ ਗੁਰਬਖਸ਼। ਫਸਲ ਜੀ ਸਾਡੀ 5 ਏਕੜ ਖਰਾਬ ਹੋਈ ਸੀ। 5 ਏਕੜ ਦਾ ਸਾਨੂੰ ਜੀ ਅੱਜ ਚੈੱਕ ਮਿਲਿਆ ਲੱਖ ਰੁਪਈਏ ਦਾ। ਮੇਰੇ ਗੱਲ ਕੀ ਜਿਹੜਾ ਅਕਾਊਂਟ ਦੇ ਵਿੱਚ ਆ ਚੁੱਕਾ ਹੈ। ਹਾਂਜੀ।
ਕਿੱਦਾਂ ਦੇਖ ਰਹੇ ਹੋ ਸਰਕਾਰ ਨੂੰ ਜੀ?
ਸਰਕਾਰ ਦਾ ਜੀ ਬਹੁਤ ਵਧੀਆ ਕੰਮ ਹੈ ਜੀ। ਜਿਉਂ ਤੋਂ 27 ਤਰੀਕ ਤੋਂ ਹੜ੍ਹ ਆਏ ਸੀ, ਉਦੋਂ ਦੇ ਸਾਡੇ MLA ਸਾਹਿਬ ਜਿਹੜੇ ਸਾਡੇ ਵਿੱਚ ਹੀ ਰਹੇ ਆ ਜੀ। ਤੇ ਹੁਣ ਮੈਂ ਭਗਵੰਤ ਮਾਨ ਜੀ ਦਾ, ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੁੰਦਾ ਕਿ ਜਿਹੜਾ ਉਹਨਾਂ ਨੇ ਇੰਨੀ ਜਲਦੀ ਜਿਹੜਾ ਹੈ ਵੀ ਪਟਵਾਰੀਆਂ ਤੋਂ ਜਿਹੜਾ ਮੁਆਵਜ਼ਾ ਜਿਹੜਾ ਤਿਆਰ ਕਰਵਾ ਕੇ ਤੇ ਸਾਡੇ ਖਾਤਿਆਂ ਦੇ ਵਿੱਚ ਰਾਸ਼ੀ ਜਿਹੜੀ ਪਵਾਈ ਹੈ।
ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਰਾਹਤ ਮਿਲੀ ਹੈ ਕਿਸਾਨਾਂ ਨੂੰ। ਨਾਲੇ ਪਹਿਲੀ ਵਾਰ ਹੋਇਆ ਕਿ CM ਸਾਹਿਬ ਦੇ ਆਉਣ ਤੋਂ ਪਹਿਲਾਂ ਹੀ ਖਾਤਿਆਂ 'ਚ ਜਿਹੜਾ ਵਾ ਪੈਸੇ ਆਏ।
ਬਿਲਕੁਲ ਜੀ, ਬਿਲਕੁਲ। ਇਹ ਪਹਿਲਾਂ ਵੀ ਅਸੀਂ ਇਹ ਕਿਹੜਾ ਪਹਿਲੀ ਵਾਰੀ ਸਾਡੇ ਇੱਥੇ ਹੜ੍ਹ ਆਇਆ ਜੀ, ਅੱਜ ਤੋਂ ਪਹਿਲਾਂ ਵੀ 4-5 ਵਾਰੀ ਆ ਚੁੱਕਾ ਆ। ਕਿਤੇ 10 ਰੁਪਏ ਦੇ ਚੈੱਕ CM ਸਾਹਿਬ ਜਿੱਦਾਂ ਕਹਿ ਰਹੇ, ਕਿਤੇ 100 ਰੁਪਏ ਦੇ ਚੈੱਕ ਇਦਾਂ ਹੀ ਮਿਲਦੇ ਰਹੀ ਹੈ। ਪਹਿਲੀ ਵਾਰੀ ਹੋਇਆ ਜਿਹੜੀ ਕਿਸਾਨਾਂ ਨੂੰ ਪੂਰੀ ਜਿਹੜੀ ਰਕਮ ਉਹਨਾਂ ਦੇ ਖਾਤੇ ਦੇ ਵਿੱਚ ਮਿਲੀ ਹੈ ਜੀ।
ਹਾਂਜੀ ਸਰ, ਕੀ ਨਾਂ ਜੀ?
ਸਰ, ਮੇਰਾ ਨਾਮ ਤੇਜਵਿੰਦਰ ਸਿੰਘ, ਪਿੰਡ ਪੈੜੇਵਾਲ, ਰਮਦਾਸ ਦੇ ਨੇੜੇ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਮੁਆਵਜ਼ਾ ਰਾਸ਼ੀ ਮਿਲੀ ਹੈ, ਕਿੰਨੀ ਰਾਸ਼ੀ ਮਿਲੀ ਹੈ?
ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਾਸ਼ੀ ਮਿਲੀ ਹੈ 5 ਏਕੜ ਦੀ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਮਾਨ ਸਰਕਾਰ ਦਾ, ਆਪਣੇ ਮੰਤਰੀ ਕੁਲਦੀਪ ਸਿੰਘ ਜੀ ਧਾਲੀਵਾਲ ਤੇ ਆਪਣੇ DC ma'am ਸਾਕਸ਼ੀ ਸਾਹਨੀ ਜੀ, SDM ਸਾਹਿਬ, ਸਮੁੱਚਾ ਪ੍ਰਸ਼ਾਸਨ, ਜਿਨ੍ਹਾਂ ਦੀ ਯਤਨਾਂ ਸਦਕਾ ਅੱਜ ਜਿਹੜੇ ਆ ਕਿਸਾਨਾਂ ਨੂੰ ਜਿਹੜੀ ਆ ਮੁਆਵਜ਼ਾ ਰਾਸ਼ੀ ਜਿਹੜੀ ਵੰਡੀ ਜਾ ਰਹੀ ਆ ਤੇ ਇਹਦੇ ਨਾਲ ਕਿਸਾਨ ਜਿਹੜੇ ਆਪਣੀ ਅਗੇਤੀ ਫਸਲ ਆ ਉਹ ਬੀਜ ਸਕਣਗੇ।
ਲੰਬੇ ਸਮੇਂ ਤੋਂ ਤੁਸੀਂ ਕਿਸਾਨੀ ਕਰ ਰਹੇ ਜੀ, ਇਸ ਤੋਂ ਪਹਿਲਾਂ ਕਦੀ ਇਸ ਤਰ੍ਹਾਂ ਆਇਆ ਕਿ ਕਿਸਾਨ ਦੀ ਫਸਲ ਖਰਾਬ ਹੋਈ ਹੋਵੇ ਤੇ ਇੰਨੀ ਛੇਤੀ ਜਿਹੜੇ ਪੈਸੇ ਉਹ ਮਿਲੇ ਹੋਣ?
ਨਹੀਂ ਜੀ, ਇਹ ਪਹਿਲਾ ਚਾਂਸ ਆ। ਮਾਨ ਸਾਹਿਬ ਦੀ ਪਹਿਲੀ ਕੋਸ਼ਿਸ਼ ਆ ਕਿ ਅਜੇ ਪੈਲੀਆਂ ਦੇ ਵਿੱਚ ਸਾਡੇ ਪਾਣੀ ਅਜੇ ਵੀ ਸੁੱਕਾ ਨਹੀਂ ਆ, ਪਰ ਸਾਡੇ ਜਿਹੜੇ ਉਹਨਾਂ ਨੇ ਜ਼ਖਮ ਜਿਹੜੇ ਆ ਉਹ ਥੋੜ੍ਹੇ ਜਿਹੇ ਮਲਮ ਲਗਾਈ ਉਹਨਾਂ ਉੱਤੇ। ਅਸੀਂ ਧੰਨਵਾਦ ਕਰਦੇ ਹਾਂ ਕਿਉਂਕਿ ਆਹ ਪਹਿਲਾ ਉਪਰਾਲਾ, ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਇੰਨਾ ਉਪਰਾਲਾ ਕੀਤਾ ਕਿ ਕੁਇਕ ਐਕਸ਼ਨ ਲੈ ਕੇ ਤੇ ਉਹਨਾਂ ਨੇ ਜਿਹੜੀ ਮੁਆਵਜ਼ਾ ਰਾਸ਼ੀ ਵੰਡੀ।
ਕਿੰਨੇ ਏਕੜ ਫਸਲ ਤੁਹਾਡੀ ਖਰਾਬ ਹੋਈ ਸੀ?
ਸਰ, ਕੋਈ ਮੇਰੇ 6 ਤੋਂ 7 ਏਕੜ ਦੇ ਕਰੀਬ ਫਸਲ ਖਰਾਬ ਹੋਈ ਆ, ਪਰ 5 ਲੱਖ ਤੱਕ ਸਰਕਾਰ ਨੇ ਲਿਮਟ ਰੱਖੀ ਆ, ਤੋਂ ਮੈਨੂੰ 1 ਲੱਖ ਦੇ ਕਰੀਬ ਜਿਹੜੀ ਰਕਮ ਆ ਉਹ ਮੇਰੇ ਖਾਤੇ 'ਚ ਪੈ ਗਈ।
ਥੋੜੀ ਰਾਹਤ ਮਿਲੀ ਹੈ ਦੀਵਾਲੀ ਤੋਂ ਪਹਿਲਾਂ?
ਦੇਖੋ ਜੀ, ਦੀਵਾਲੀ ਤੋਂ ਪਹਿਲਾਂ ਰਾਹਤ ਮਿਲੀ ਹੈ ਕਿਉਂਕਿ ਪਰੇਸ਼ਾਨੀ ਸੀਗੀ, ਫਸਲ ਨੁਕਸਾਨ ਗਈ ਆ, ਡੰਗਰਾਂ ਮਾਲ ਡੰਗਰ ਵਾਸਤੇ ਵੀ ਕੋਈ ਚਾਰਾ ਨਹੀਂ ਹੈਗਾ। ਪਰ ਸਰਕਾਰ ਦੇ ਨਾਲ ਨਾਲ ਜਿਹੜੀ ਸਾਡੀਆਂ ਸਮਾਜਿਕ ਸੰਸਥਾਵਾਂ ਨੇ, ਜਿੰਨੇ NRI ਭਰਾ ਨੇ, ਜਿੰਨੇ ਆ ਬਾਕੀ ਹੋਰ ਸੰਸਥਾਵਾਂ ਨੇ, ਉਹਨਾਂ ਦੇ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਸਾਡਾ ਆ ਬਹੁਤ ਸਾਥ ਦਿੱਤਾ ਵਾ। ਅਸੀਂ ਤਹਿ ਦਿਲ ਤੋਂ ਧੰਨਵਾਦ ਸਾਰਿਆਂ ਦਾ।